ਤੁਸੀਂ ਕਰਜ਼ੇ ਲੈ ਲੈ ਕੇ ਪੱਤਰੇ ਵਾਹ ਜਾਂਦੇ ਹੋ, ਕਿਤੇ ਬਾਰਾਂ ਸੌ ਏਕੜ ਥਾਂ ਲੈ ਲਈ, ਕਿਤੇ ਮੌਲ, ਠਹਿਰ ਜਾ ਮਿੱਤਰਾ, ਕਿਤੇ ਮੌਲ ਲੈ ਲਈ, ਕਿਤੇ ਕੁਛ ਲੈ ਲਿਆ। ਹਾਂਜੀ, ਹੁਣ ਫੇਰ ਢਾਈ ਹਜ਼ਾਰ ਕਰੋੜ ਕਰਜ਼ਾ ਲੈਤਾ, ਚਿੱਟਾ ਹਾਥੀ ਬੰਨਤਾ। ਗਿਆਰਾਂ ਹਜ਼ਾਰ ਬਾਰਾਂ ਹਜ਼ਾਰ ਕਰੋੜ ਰੁਪਈਆ ਐਲ ਵਨ ਦੇ ਲਾਇਸੈਂਸ ਭਗਵੰਤ ਅੱਜ ਤੱਕ ਦੱਸ ਨਹੀਂ ਸਕਿਆ, ਛੋਟਾ ਭਰਾ ਮੇਰਾ। ਦਿੱਤੇ ਕਿਹਨੂੰ ਆ ਮਿੱਤਰਾ?
ਨਵਜੋਤ ਸਿੰਘ ਸਿੱਧੂ ਨੇ ਬਠਿੰਡਾ ਦੇ ਵਿੱਚ ਰੈਲੀ ਕੀਤੀ ਤੇ ਖੁੱਲ੍ਹ ਕੇ ਮਾਨ ਸਰਕਾਰ ਖਿਲਾਫ ਭੜਾਸ ਕੱਢੀ। ਖਾਸ ਕਰਕੇ ਕਰਜ਼ੇ ਅਤੇ ਪੀਪੀਏ ਦੇ ਮਸਲੇ ਤੇ ਉਹਨਾਂ ਨੇ ਮਾਨ ਸਰਕਾਰ ਨੂੰ ਘੇਰਿਆ। ਇਲਜ਼ਾਮ ਲਗਾਇਆ ਕਿ ਸਰਕਾਰਾਂ ਪੰਜਾਬੀਆਂ ਦੇ ਪੈਸੇ ਖਾਂਦੀਆਂ ਨੇ ਤੇ ਉੱਤੋਂ ਕਰਜ਼ਾ ਲੈ ਰਹੀਆਂ ਨੇ।
ਸਾਡੇ ਪੋਲਿਟਿਕਸ ਵਾਲੇ ਜਿਹੜੇ ਕਰਨ ਵਾਲੇ ਆ, ਵੱਡੇ ਵੱਡੇ ਝੂਠ ਵੇਚ ਕੇ ਛੱਤੀ ਹਜ਼ਾਰ ਪਹਿਲਾਂ ਹੀ ਹਰੇ ਸਿਆਹੀ ਨਾਲ ਗਿਆਰਾਂ ਸੌ ਕਿੱਥੋਂ ਦਿਓਗੇ ਪੈਸੇ, ਕਿੱਥੋਂ ਲਿਆਉਂਗੇ? ਜਿਹੜੇ ਸਾਡੇ ਪੰਜਾਬੀਆਂ ਦੇ ਪੈਸੇ ਰੇਤੇ ਵਾਲੇ ਜਿਹੜੇ ਜੀਐਸਟੀ ਤੋਂ ਬਾਹਰ ਨੇ, ਸ਼ਰਾਬ ਵਾਲੇ, ਕੱਲੀ ਇੱਕ ਸ਼ਰਾਬ ਵੇਚ ਕੇ ਔਰ ਪੰਜਾਬ ਦੀ ਖਪਤ ਦੁੱਗਣੀ ਹੈ, ਮੈਂ ਹੱਕ 'ਚ ਨਹੀਂ, ਪਰ ਕਿਉਂ ਸਮਗਲਿੰਗ ਹੋਵੇ, ਕਿਉਂ ਖਾਂਦੇ ਹੋ? ਗਿਆਰਾਂ ਹਜ਼ਾਰ ਬਾਰਾਂ ਹਜ਼ਾਰ ਕਰੋੜ ਰੁਪਈਆ ਐਲ ਵਨ ਦੇ ਲਾਇਸੈਂਸ ਭਗਵੰਤ ਅੱਜ ਤੱਕ ਦੱਸ ਨਹੀਂ ਸਕਿਆ, ਛੋਟਾ ਭਰਾ ਮੇਰਾ। ਦਿੱਤੇ ਕਿਹਨੂੰ ਆ ਮਿੱਤਰਾ? ਹੈਂ, ਦੱਸੋ ਨਾ। ਇਹ ਭਾਈ ਪੰਜਾਹ ਹਜ਼ਾਰ ਕਰੋੜ ਦੁੱਗਣਾ ਹੁੰਦਾ, ਤੁਸੀਂ ਕਰਜ਼ੇ ਲੈ ਲੈ ਕੇ ਪੱਤਰੇ ਵਾਹ ਜਾਂਦੇ ਹੋ, ਕਿਤੇ ਬਾਰਾਂ ਸੌ ਏਕੜ ਥਾਂ ਲੈ ਲਈ, ਕਿਤੇ ਮੌਲ, ਠਹਿਰ ਜਾ ਮਿੱਤਰਾ, ਕਿਤੇ ਮੌਲ ਲੈ ਲਈ, ਕਿਤੇ ਕੁਛ ਲੈ ਲਿਆ। ਹਾਂਜੀ, ਹੁਣ ਫੇਰ ਢਾਈ ਹਜ਼ਾਰ ਕਰੋੜ ਕਰਜ਼ਾ ਲੈਤਾ, ਚਿੱਟਾ ਹਾਥੀ ਬੰਨਤਾ। ਹੈਂ, ਤੁਸੀਂ ਤਾਂ ਕਹਿੰਦੇ ਸੀ ਪੀਪੀਏ ਰੱਦ ਕਰਾਂਗੇ। ਇਹ ਮਤਲਬ ਇਹ ਜਿਹੜੇ ਸੁਪਨੇ ਪੰਜਾਬ ਦੇਖਦਾ, ਦੇਖਣੋਂ ਕਦੇ ਨਾ ਹਟੇ, ਕਿਉਂਕਿ ਜਦੋਂ ਸੁਪਨੇ ਮਰਦੇ ਆ ਨਾ, ਫਿਰ ਬਹੁਤ ਹੀ ਕੰਗਾਲੀ ਆਉਂਦੀ ਹੈ। ਇਹ ਸੁਪਨੇ ਮਰਨ ਨਹੀਂ ਦੇਣੇ, ਲੇਕਿਨ ਝੂਠੇ ਸੁਪਨੇ ਵੇਚਣ ਨਹੀਂ ਦੇਣੇ। ਹੁਣ ਗੁਰੂ ਦੇ ਫਲਸਫੇ ਨਾਲ ਰੱਖ ਕੇ ਇਹ ਜਿਹੜਾ ਲਾਲਚ ਹੈ, ਲੋਭ ਹੈ, ਸੌ ਬੰਦਿਆਂ ਤੱਕ ਤਾਕਤ ਸੀਮਿਤ ਨਹੀਂ ਰਹਿਣ ਦੇਣੀ। ਮੈਂ ਗੁਰੂ ਦੇ ਆਸ਼ੀਰਵਾਦ ਦੇ ਨਾਲ, ਗੁਰੂ ਦੇ ਫਲਸਫੇ ਦੇ ਨਾਲ ਜੁੜ ਕੇ ਕਹਿਣਾ ਕਿ ਜਿਵੇਂ ਬੱਦਲ ਸਮੁੰਦਰ ਤੋਂ ਪਾਣੀ ਲੈਂਦਾ, ਮੀਂਹ ਵਰਾਉਂਦਾ ਤੇ ਨਦੀਆਂ ਰਾਹੀਂ ਚਾਰ ਗੁਣਾ ਕਰਕੇ ਸਮੁੰਦਰ ਨੂੰ ਮੋੜਦਾ, ਸਰਕਾਰ ਦਾ ਕੰਮ ਇਹੀ ਹੈ ਕਿ ਲੋਕਾਂ ਦੀ ਤਾਕਤ ਲਵੇ, ਲੋਕਾਂ ਨੂੰ ਮੋੜੇ। ਈਟੀਟੀ ਟੀਚਰ ਟੰਕੀਆਂ ਤੇ ਇਹ ਕਹਿੰਦੇ ਧਰਨਾ ਨਹੀਂ ਲੱਗਣ ਦੇਣਾ ਹੈ। ਸਵੇਰੇ ਪੀਐਸਪੀਸੀਐਲ ਵਾਲੇ ਕਹਿੰਦੇ ਤਨਖਾਹਾਂ ਨਹੀਂ ਮਿਲਦੀਆਂ। ਅਸਾਮੀਆਂ ਕਹਿੰਦੇ ਅਸਾਮੀ ਛੱਡੋ ਹੀ ਨਾ, ਜਿੱਥੇ ਵੀਹ ਹਜ਼ਾਰ ਸੀ ਉੱਥੇ ਪੰਜ ਹਜ਼ਾਰ ਕਰ ਦਿਓ। ਓਏ ਐ ਅਸਾਮੀਆਂ ਖੈਰ ਯਾਰ, ਐ ਅਸਾਮੀਆਂ ਖਤਮ ਕਰਨ ਨਾਲ ਯਾਰ ਜਾ ਯਾਰ ਅਸਾਮੀਆਂ, ਮੈਂ ਮੇਰੀ ਗੱਲ ਖਤਮ ਕਰ ਲੈਂਦੇ, ਫਿਰ ਮੈਂ ਤੇਰਾ ਸਵਾਲ ਲਊ। ਮੈਂ ਅਗਰ ਇਹ ਅਸਾਮੀਆਂ ਖਤਮ ਕਰਨ ਨਾਲ ਜਦੋਂ ਤੁਹਾਡੇ ਕੋਲ ਪੈਸੇ ਹੀ ਨਹੀਂ, ਤੁਸੀਂ ਕਿਵੇਂ ਅਸਾਮੀਆਂ ਭਰ ਦਿਓਗੇ ਮਿੱਤਰ ਪਿਆਰੇ?